ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅ, ਸਾਡੇ ਸਤਿਕਾਰਯੋਗ ਗਿੱਪੀ ਗਰੇਵਾਲ ਸਾਹਿਬ ਹੋਣਾ ਨੇ ਅਰਦਾਸ ਥ੍ਰੀ ਜਿਹੜੀ ਫਿਲਮ ਆ ਅ, ਉਹ ਰਿਲੀਜ਼ ਕੀਤੀ ਆ। ਸਾਰੇ ਮਹਾਪੁਰਸ਼ਾਂ ਨੇ, ਸਾਰੇ ਸਤਪੁਰਸ਼ਾਂ ਨੇ, ਸਾਰੇ ਸੂਝਵਾਨ ਸਰੋਤਿਆਂ ਨੇ ਔਰ ਪੰਥ ਦੀਆਂ ਮਾਇਆਨਾਜ਼ ਹਸਤੀਆਂ, ਸ਼ਖਸੀਅਤਾਂ ਨੇ ਆ ਕੇ ਇਸ ਫਿਲਮ ਨੂੰ ਦੇਖਿਆ। ਸੋ ਅ, ਜਦੋਂ ਆਪਾਂ ਫਿਲਮ ਦੇਖ ਰਹੇ ਸੀ, ਜਿੱਥੇ ਬ੍ਰੇਕ ਆਈ ਆ, ਬ੍ਰੇਕ ਤੋਂ ਬਾਅਦ ਅ, ਰੋਣਾ ਸ਼ੁਰੂ ਹੋ ਜਾਂਦਾ ਤੇ ਅਖੀਰਲੇ ਦਮ ਤੱਕ, ਮਤਲਬ ਤੁਸੀਂ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀਆਂ ਕਰਦਾ ਔਰ ਸਾਰੇ ਅ, ਦੇਸ਼ਾਂ ਵਿਦੇਸ਼ਾਂ ਦੇ ਸਿੱਖਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਤੁਸੀਂ ਜੇ ਇਸ ਫਿਲਮ ਨੂੰ ਆਪਣੇ ਬੱਚਿਆਂ ਤੱਕ, ਆਪਣੀਆਂ ਫੈਮਲੀਆਂ ਤੱਕ, ਆਪਣੇ ਪਰਿਵਾਰਾਂ ਤੱਕ ਨਾ ਪਹੁੰਚਾ ਸਕੇ ਤਾਂ ਸਾਡੀ ਇਹ ਬਹੁਤ ਵੱਡੀ ਮੂਰਖ ਮੂਰਖਤਾ ਹੀ ਹੋਊਗੀ। ਸੋ ਵੀ ਮਾਂ-ਬਾਪ ਵੀ ਨਹੀਂ ਰਹੇ ਤਾਂ ਉੱਥੇ ਤਾਂ ਤੁਸੀਂ ਇਹ ਦੇਖ ਲਓ ਵੀ ਸਾਹ ਹੀ ਰੁਕ ਗਏ ਨਾ ਸਾਰੀ ਸੰਗਤ ਦੇ, ਜਿੰਨੇ ਜਿੰਨੇ ਸਰੋਤੇ ਬੈਠੇ ਸੀ। ਜਦੋਂ ਇਹ ਪਤਾ ਲੱਗਿਆ ਵੀ ਮਾਂ-ਬਾਪ ਨਹੀਂ ਰਹੇ ਘੁ- ਘੁੱਗੀ ਭਾਜੀ ਦੇ, ਉੱਥੇ ਅ, ਗੁਰਮੁਖ ਸਿੰਘ ਸੀ ਨਾਂ ਉਹਨਾਂ ਦਾ, ਤੇ ਉਦੋਂ ਸਾਹ ਰੁਕ ਗਏ ਸਾਰਿਆਂ ਨੇ। ਇਹ ਜਿਹੜੀ ਫਿਲਮ, ਮਤਲਬ ਅੱਖਾਂ 'ਚ ਹੰਝੂ, ਤੇ ਅ, ਗਰੇਵਾਲ ਸਾਹਿਬ ਹੋਣਾ ਨੇ ਫਿਲਮ ਨਹੀਂ ਉਲੀਕੀ। ਜਿਹੜੀਆਂ ਇਹ ਫਿਲਮਾਂ ਨੇ, ਮੈਂ ਅ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਜਿਨ੍ਹਾਂ ਨੇ ਹਜੂਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਅਜੇ ਤੱਕ, ਉਸ ਫਿਲਮ ਵਿੱਚ ਹਜੂਰ ਸਾਹਿਬ ਦੇ ਦਰਸ਼ਨ ਹੋਣਗੇ। ਔਰ ਗਿੱਪੀ ਗਰੇਵਾਲ ਸਾਹਿਬ ਹੋਣਾ ਨੇ ਫਿਲਮ ਨਹੀਂ ਬਣਾਈ, ਇਹ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਹੀ ਸੱਦੇ ਭੇਜੇ ਨੇ ਇਹਨਾਂ ਨੂੰ ਉੱਥੋਂ। ਸੋ ਇਸ ਕਰਕੇ ਅ, ਸਾਰੀ ਟੀਮ, ਘੁੱਗੀ ਭਾਜੀ ਦਾ ਤਾਂ ਆਪਾਂ ਕਹਿ ਹੀ ਨਹੀਂ ਸਕਦੇ, ਮਤਲਬ ਮੇਰੇ ਕੋਲ ਕੋਈ ਅਲਫਾਜ਼ ਨਹੀਂ। ਮਤਲਬ ਮੈਂ ਆਪਣੇ ਦੀਵਾਨਾਂ 'ਚ ਪਹਿਲਾਂ ਵੀ ਕਹਿੰਦਾ ਆਇਆ, ਅ, ਦੀਵਾਨਾਂ 'ਚ ਜਦੋਂ ਮੈਂ ਬੋਲਦਾ ਸੀਗਾ ਤਾਂ ਮੈਨੂੰ ਇਹ ਲੱਗਦਾ ਸੀ ਵੀ ਪਤਾ ਨਹੀਂ ਇਹ ਸੰਗਤ ਦੀਆਂ ਉਮੀਦਾਂ ਤੇ ਖਰੀ ਉਤਰੂਗੀ ਵੀ ਕਿ ਨਹੀਂ ਉਤਰੂ, ਕੋਈ ਵਿੱਚ ਇਦਾਂ ਦਾ ਸੀਨ ਨਾ ਹੋਵੇ। ਪਰ ਅ, ਸਾਡੇ ਅ, ਮਿੰਟੂ ਭਾਜੀ ਔਰ ਅ, ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ, ਬਾਬਾ ਪਰਵਾਨਾ ਜੀ, ਅ, ਸਰਦਾਰ ਜਰਨੈਲ ਸਿੰਘ ਜੀ, ਜਿਹੜੇ ਅ, ਇਸ ਇੰਡਸਟਰੀ ਦੇ ਬਹੁਤ ਸੂਝਵਾਨ ਸਰੋਤੇ ਨੇ, ਕੋਈ ਵੀ ਐਸੀ ਅੱਖ ਨਹੀਂ ਸੀ ਜਿਹੜੀ ਨਾ ਨਮ ਹੋਈ ਹੋਵੇ। ਸੋ ਮੈਂ ਸਾਰੇ ਪ੍ਰਚਾਰਕਾਂ ਨੂੰ, ਸਾਰੇ ਮਹਾਪੁਰਸ਼ਾਂ ਨੂੰ ਬੇਨਤੀ ਕਰਦਾ, ਐਸੀਆਂ ਫਿਲਮਾਂ ਸਾਲ 'ਚ ਇੱਕ ਵਾਰੀ ਨਹੀਂ, ਇਹ ਹਰ ਮਹੀਨੇ ਇੱਕ ਫਿਲਮ ਆਉਣੀ ਚਾਹੀਦੀ ਆ, ਤਾਂ ਜੋ ਸਾਨੂੰ ਆਪਣੇ ਫਰਜ਼ ਔਰ ਸਾਨੂੰ ਅ, ਆਪਣੇ ਜਿਹੜੇ ਬਣਦੇ ਅ, ਹੱਕ ਨੇ, ਆਪਣੇ ਮਾਤਾ ਪਿਤਾ ਦਾ ਬਣਦਾ ਸਤਿਕਾਰ ਜਿਹੜਾ ਉਹ ਸਾਨੂੰ ਯਾਦ ਕਰਾਇਆ ਜਾਵੇ। ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਇਹ ਲੱਗੂਗਾ ਵੀ ਮੇਰੀ ਆਪਣੀ ਗੱਲ ਹੋ ਰਹੀ ਹੈ ਵਿੱਚ ਉਹਦੇ। ਸੋ ਫਿਲਮ ਉਹੀ ਹੁੰਦੀ ਜਿਹੜੀ ਇਕਾਗਰਤਾ ਬਣਾ ਕੇ ਤੁਹਾਨੂੰ ਆਪਣੇ ਵਿੱਚ ਅਭੇਦ ਕਰ ਲੇ। ਤਾਂ ਗਰੇਵਾਲ ਸਾਹਿਬ ਹੋਣਾ ਨੇ ਬਹੁਤ ਵੱਡਾ ਉਪਰਾਲਾ ਕੀਤਾ, ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ। ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਔਰ ਇਹ ਸਿਨੇਮੇ ਜਗਤ ਵਿੱਚ ਦੂਜੀ ਵਾਰ ਹੋਇਆ, ਇਹਨਾਂ ਦੀ ਮਿਹਨਤ ਨੂੰ ਅ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰੰਗ ਭਾਗ ਲਾਇਆ। ਪਹਿਲਾਂ ਮਸਤਾਨੇ ਫਿਲਮ ਆਈ ਸੀਗੀ, ਜਾਂ ਤਾਂ ਲੋਕਾਂ ਨੇ ਖ- ਅਰਦਾਸ 'ਚ ਖੜੇ ਹੋ ਕੇ ਉਦੋਂ ਸਿਨੇਮਿਆਂ 'ਚ ਸਤਿਕਾਰ ਕੀਤਾ ਸੀ, ਔਰ ਇਹ ਅਰਦਾਸ ਥ੍ਰੀ ਫਿਲਮ ਆ, ਜਾਂ ਫਿਰ ਸਿਨੇਮਿਆਂ 'ਚ ਲੋਕ ਅੱਜ ਖੜੇ ਹੋਏ ਨੇ ਅਰਦਾਸ ਕਰਕੇ। ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਿਹਰ ਕਰਨ, ਸਾਰੀ ਟੀਮ ਤੇ ਮਿਹਰਾਂ ਭਰਿਆ ਹੱਥ ਰੱਖਣ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਣ। ਅ, ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਆਪ ਜੀ ਨਾਲ ਮੁ- ਮੁਖਾਤਬ ਹੋਣਗੇ, ਉਹ ਤੋਂ ਬਾਅਦ ਭਾਜੀ ਮਿੰਟੂ ਜੀ ਵੀ ਅ, ਬੋਲਣਗੇ। ਹਾਂਜੀ।
ਬਾਬਾ ਦਰਸ਼ਨ ਸਿੰਘ ਜੀ ਟੋੜੇ ਵਾਲੇ ਆਏ ਨੇ। ਇੰਨਾ ਚਾਅ ਸਾਡੇ ਮਨ 'ਚ ਵੀ ਸਾਡੇ ਸਾਡੇ ਭੈਣ ਭਰਾ ਜਿਹੜੇ ਆ ਉਹ ਇੱਧਰ ਨੂੰ ਤੁਰ ਰਹੇ ਨੇ। ਮੈਂ ਸ਼੍ਰੋਮਣੀ ਕਮੇਟੀ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਔਰ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਜਦੋਂ ਕੋਈ ਇੱਦਾਂ ਦੀਆਂ ਸਿੱਖ ਇਤਿਹਾਸ ਤੇ ਫਿਲਮਾਂ ਬਣਦੀਆਂ ਨੇ, ਮੇਰਾ ਇਹਨਾਂ ਨਾਲ ਉੱਠਣਾ ਬੈਠਣਾ, ਮੈਨੂੰ ਪਤਾ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ। ਸੋ ਜੇ ਅਰਦਾਸ ਫਿਲਮ ਵੀ ਬਣਾਈ ਆ, ਸੋ ਇਹਦੇ ਵਿੱਚ ਵੀ ਇਹਨਾਂ ਨੂੰ ਇੱਥੋਂ ਆਹ ਕੱਟੋ, ਇੱਥੋਂ ਆਹ ਕੱਟੋ, ਇੱਦਾਂ ਆਹ ਨਹੀਂ ਚੰਗਾ, ਆਹ ਨਹੀਂ ਚੰਗਾ। ਮੈਂ ਬੇਨਤੀ ਕਰਦਾ, ਜੇ ਅਸੀਂ ਆਪਣੇ ਗੁਰਸਿੱਖਾਂ ਦੇ, ਆਪਣੇ ਜਰਨੈਲਾਂ ਦੇ ਰੋਲ ਅਦਾ ਨਹੀਂ ਕਰ ਸਕਦੇ, ਇਹ ਸਤਿਕਾਰ ਸਾਨੂੰ ਵੀ ਪਤਾ, ਇਹਨਾਂ ਨੂੰ ਵੀ ਪਤਾ, ਪਰ ਜੇ ਸਿੱਖ ਇਤਿਹਾਸ ਤੇ ਫਿਲਮਾਂ ਆਉਣ ਵਾਲੇ ਸਮੇਂ 'ਚ ਨਾ ਬਣੀਆਂ, ਸਾਡੀ ਸਿੱਖੀ ਦੇ ਫਿਲਮਾਂ ਨਾ ਬਣੀਆਂ, ਅਸੀਂ ਆਪਣੇ ਬੱਚਿਆਂ ਨੂੰ ਮਤਲਬ ਕਿੱਦਾਂ ਆਪਣੇ ਇਤਿਹਾਸ ਨਾਲ ਜੋੜ ਸਕਾਂਗੇ? ਸੋ ਸਿਨੇਮਾ ਇੱਕ ਤੁਹਾਨੂੰ ਆਪਣੇ ਵਿੱਚ ਸਮਾ ਲੈਂਦਾ ਹੁੰਦਾ। ਭਾਈ ਜੀਵਨ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਉਹਨਾਂ ਤੇ ਅੱਜ ਤੱਕ ਇੱਕ ਵੀ ਫਿਲਮ ਨਹੀਂ ਬਣ ਸਕੀ, ਕਿਉਂਕਿ ਉੱਤੇ ਵਾਲਿਆਂ ਦੇ ਹੱਥ ਬਹੁਤ ਤਗੜੇ ਨੇ, ਉਹਨਾਂ ਨਾਲ ਬਹੁਤ ਵੱਡੇ ਸਮਝੌਤੇ ਕਰਨੇ ਪੈਂਦੇ ਆ। ਸੋ ਮੈਂ ਸ਼੍ਰੋਮਣੀ ਕਮੇਟੀ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਇਹਨਾਂ ਵੀਰਾਂ ਦਾ ਆਪਾਂ ਸਾਰੇ ਡਟ ਕੇ ਸਾਥ ਦਈਏ। ਇਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ, ਹੌਸਲਾ ਦੇਣ ਵਾਸਤੇ ਸਾਰਾ ਸੰਤ ਸਮਾਜ, ਸਾਰੀਆਂ ਮਾਇਨਾਜ਼ ਹਸਤੀਆਂ, ਸਾਰੇ ਵੱਖ-ਵੱਖ ਸੰਪਰਦਾਵਾਂ ਦੇ, ਵੱਖ-ਵੱਖ ਸੰਸਥਾਵਾਂ ਦੇ, ਵੱਖ-ਵੱਖ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ ਇੱਥੇ ਆਏ ਆ। ਭਾਈ ਬਲਜਿੰਦਰ ਸਿੰਘ ਜੀ ਪਰਵਾਨਾ ਜੀ, ਉਹ ਵੀ ਇੱਥੇ ਆਏ ਨੇ। ਸੋ ਸਾਨੂੰ ਬਹੁਤ ਵੱਡੀ ਖੁਸ਼ੀ ਹੈ ਗਰੇਵਾਲ ਸਾਹਿਬ, ਇਹ ਸਤਿਗੁਰਾਂ ਨੇ ਤੁਹਾਡੀ ਝੋਲੀ 'ਚ, ਇਹ ਸਾਰੀ ਝੋਲੀ, ਸਾਰੀ ਟੀਮ ਦੀ ਝੋਲੀ 'ਚ ਦਾਤਾਂ ਪਾਈਆਂ ਨੇ। ਮਹਾਰਾਜ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਤੇ ਬਾਬਾ ਜੀ ਜੈਕਾਰਾ ਕਹਿੰਦੇ ਛੱਡਣਾ, ਖੁਸ਼ੀ ਬਹੁਤ ਆ, ਹਾਂ ਛੱਡੋ।
ਬੋਲੇ ਸੋ ਨਿਹਾਲ।
ਔਰ ਵੱਡੀ ਗੱਲ ਇਹ ਹੁੰਦੀ ਹੈ ਜਦੋਂ ਸੰਗਤ ਪ੍ਰਵਾਨ ਕਰ ਲਵੇ, ਜਦੋਂ ਸਰੋਤੇ ਪ੍ਰਵਾਨ ਕਰ ਲੈਣ, ਅੱਖਾਂ 'ਚੋਂ ਹੰਝੂ ਆ ਜਾਣ। ਗਰੇਵਾਲ ਸਾਹਿਬ ਤੁਹਾਡੀ ਮਿਹਨਤ ਨੂੰ ਸਮਝੋ ਬੂਰ ਪੈ ਚੁੱਕਿਆ ਇਹ। ਸੋ ਸਾਰੀ ਪੰਜਾਬ ਦੀ ਸੰਗਤ ਨੂੰ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਔਰ ਗੈਰ ਸਿੱਖ ਵਸਦਾ, ਤੁਹਾਨੂੰ ਇਸ ਫਿਲਮ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਆਪਣੇ ਪਰਿਵਾਰਾਂ ਨੂੰ, ਆਪਣੀਆਂ ਫੈਮਲੀਆਂ ਨੂੰ ਜ਼ਰੂਰ ਨਾਲ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਬੇਨਤੀ ਕਰਨੀ ਸੀ ਵੀ ਅਰਦਾਸ ਤੁਸੀਂ ਇੰਨੀ ਭੱਜਗੀ ਕੀਤੀ ਆ, ਆਵਾਜ਼ ਤੁਹਾਡੀ ਸੀ, ਉਹ ਇਦਾਂ ਲੱਗ ਰਿਹਾ ਸੀ ਵੀ ਅਸੀਂ ਆਪਣੇ ਅੰਦਰੋਂ ਕਰ ਰਹੇ, ਅਸੀਂ ਇੰਨਾ ਕਰੈਕਟ ਕਰ ਗਏ ਸੀ ਉਸ ਚੀਜ਼ ਨਾਲ।
ਇਹ ਇਹ ਦੇਖੋ, ਇਹ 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 ਤੁਹਾਨੂੰ ਮੈਂ ਦੱਸਦਾ ਗਰੇਵਾਲ ਸਾਹਿਬ, ਜਦੋਂ ਫਿਲਮਾਂ ਕੋਈ ਵੀ ਬਣਾਉਂਦੇ ਆ ਨਾ, ਤਾਂ ਕਰੈਕਟਰ ਨਾਲ ਜਾਂ ਆਵਾਜ਼ ਨਾਲ ਜਾਂ ਕਿਸੇ ਗੀਤ ਨਾਲ ਕਦੇ ਵੀ ਇਹ ਸਮਝੌਤਾ ਨਹੀਂ ਕਰਦੇ।
ਮਤਲਬ
ਜੇ ਇਹਨਾਂ ਨੂੰ ਇਹ ਲੱਗਿਆ ਵੀ ਗਿੱਪੀ ਗਰੇਵਾਲ ਸਾਹਿਬ ਨੂੰ ਵੀ ਇੱਥੇ ਘੁੱਗੀ ਸਾਹਿਬ ਰੋਲ ਅਦਾ ਕਰਨਗੇ ਤਾਂ ਉਹੀ ਕਰਨਗੇ, ਠੀਕ ਆ। ਜੇ ਇਹਨਾਂ ਨੂੰ ਇਹ ਲੱਗਿਆ ਵੀ ਇੱਥੇ ਇਹ ਇਹ ਫਿੱਟ ਬੈਠ ਰਿਹਾ ਤਾਂ ਉਹੀ ਫਿੱਟ ਬੈਠੂਗਾ, ਹਨਾ। ਸੋ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਮੈਂ ਵੀ ਆਪਣੇ ਆਪ ਨੂੰ ਇਹ ਭਾਗਾਂ ਵਾਲਾ ਸਮਝਦਾ, ਇਹਨਾਂ ਥੀਏਟਰਾਂ ਵਿੱਚ ਅਰਦਾਸ ਪਹੁੰਚੀ ਆ ਤੇ ਸੰਗਤਾਂ ਜੁੜਨਗੀਆਂ। ਇਹ ਅਰਦਾਸ ਲੋਕਾਂ ਨੇ ਸ਼ਾਮ ਸਵੇਰੇ ਆਪਦੇ ਘਰਾਂ 'ਚ ਲਾਇਆ ਕਰਨੀਆਂ। ਸੋ ਜਦੋਂ ਲੋਕੀ ਘਰਾਂ 'ਚ ਅਰਦਾਸ ਲਾ ਕੇ ਸੁਣਿਆ ਕਰਨਗੇ, ਇਹਨਾਂ ਨੂੰ ਦੁਆਵਾਂ ਤਾਂ ਉਸੇ ਵੇਲੇ ਸ਼ੁਰੂ ਹੋ ਜਾਇਆ ਕਰਨੀਆਂ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੇ ਮੀਡੀਏ ਜਰੀਏ ਜਿੱਥੋਂ ਤੱਕ ਆਵਾਜ਼ ਪਹੁੰਚਦੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਜੋ ਬੜੇ ਡੂੰਘੇ ਵਿਚਾਰ ਦੇ ਕੇ ਗਏ ਆ, ਤੇ ਜਦੋਂ ਅਰਦਾਸ, ਜਦੋਂ ਫਿਲਮ ਦੇ ਵਿੱਚ ਅਰਦਾਸ ਬਾਬਾ ਜੀ ਹੋਰਾਂ ਕੀਤੀ ਆ, ਬਹੁਤ ਭਿੱਜ ਕੇ ਅਰਦਾਸ ਕੀਤੀ ਆ। ਤੇ ਜਿਹੜੀ ਇਹ ਮੂਵੀ ਬਣੀ ਆ, ਜਿਵੇਂ ਉਹ ਬੋਲ ਨੇ ਕਿ ਚਿੜੀ ਕੂਕਦੀ ਅੰਮ੍ਰਿਤ ਵੇਲੇ ਆਪ ਉਠਾਉਣਾ ਏ, ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਪਾਠ ਪੜਾਉਣਾ ਏ, ਕਦਮ ਪੁੱਟਾਂ ਤਾਂ ਆਏ ਆਵਾਜ਼ਾਂ, ਸੱਚ ਵੱਲ ਪੈਰ ਧਰੀ, ਅਰਦਾਸ ਕਰਾਂ ਗੁਰਪੂਰੇ ਅੱਗੇ ਸਭ ਦਾ ਭਲਾ ਕਰੀ। ਜਦੋਂ ਇਸ ਮੂਵੀ ਦੇ ਵਿੱਚ ਗ੍ਰੰਥੀ ਸਿੰਘ ਸਾਹਿਬਾਨ ਨੇ ਪੁੱਛਿਆ ਕਿ ਭਾਈ ਸਾਹਿਬ ਜੀ ਅਰਦਾਸ ਕਿਹਦੀ ਕਰਵਾਉਣੀ ਆ, ਆਪਾਂ ਰੋਜ਼ ਗੁਰੂ ਘਰਾਂ 'ਚ ਜਾਂਦੇ ਆ, ਆਪਣੇ ਪਰਿਵਾਰਾਂ ਲਈ ਅਰਦਾਸਾਂ ਕਰਵਾਉਂਦੇ ਆ, ਸਾਨੂੰ ਆਹ ਚਾਹੀਦਾ ਉਹ ਚਾਹੀਦਾ, ਪਰ ਅਸਲ 'ਚ ਅਰਦਾਸ ਦੇ ਚਾਰ ਅੱਖਰ ਨੇ, ਐੜਾ ਰਾਰਾ ਦੱਦਾ ਤੇ ਸੱਸਾ। ਗੁਰਪ੍ਰੀਤ ਘੁੱਗੀ ਜੀ ਬਹੁਤ ਵਿਦਵਾਨ ਨੇ ਤੇ ਕਲਗੀਧਰ ਦਸ਼ਮੇਸ਼ ਪਿਤਾ ਨੇ ਬੇਅੰਤ ਕਿਰਪਾ ਕਰਕੇ ਨਜ਼ਰ ਕਰਕੇ, ਕਿਉਂਕਿ ਉਹਨਾਂ ਦੀ ਨਜ਼ਰ ਤੋਂ ਬਿਨਾਂ ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹ ਸਕਦਾ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਮਹਾਰਾਜ ਨੇ ਨਜ਼ਰ ਕੀਤੀ ਬਾਈ ਗਿੱਪੀ ਗਰੇਵਾਲ ਤੇ, ਐਨੀ ਇਮੋਸ਼ਨਲ ਤੇ ਹਾਰਟ ਟੱਚਿੰਗ ਮੂਵੀ ਬਣਾਈ ਵੀ ਐਦਾਂ ਦੇ ਸੀਨ ਜਦੋਂ ਆਏ ਜੋ ਸਮਾਜਿਕ ਰਿਸ਼ਤਿਆਂ ਦੇ ਵਿੱਚ ਅੱਜ ਦਰਾੜਾਂ ਪੈ ਰਹੀਆਂ, ਜੋ ਗਿਰਾਵਟਾਂ ਆ ਰਹੀਆਂ, ਉਹਨਾਂ ਰਿਸ਼ਤਿਆਂ ਨੂੰ ਇਹ ਜੋੜਨ ਦਾ ਕੰਮ ਕਰੂਗੀ। ਗ੍ਰੰਥੀ ਸਿੰਘ ਜੀ ਪੁੱਛਦੇ ਆ ਕਾਹਦੀ ਅਰਦਾਸ ਕਰਵਾਉਣੀ ਆ, ਤੇ ਬਾਈ ਗੁਰਪ੍ਰੀਤ ਘੁੱਗੀ ਜੀ ਉੱਥੇ ਬੋਲਦੇ ਆ Ardaas Sarbat De Bhale Di। ਇਹ ਬਹੁਤ ਵੱਡਾ ਸੰਦੇਸ਼ ਜੋ ਗੁਰੂ ਨਾਨਕ ਦੇ ਦਰ ਦਾ ਸੰਦੇਸ਼ ਆ, ਜੋ ਇਸ ਮੂਵੀ ਦੇ ਵਿੱਚ ਦਿੱਤਾ ਗਿਆ, ਕਿਉਂਕਿ ਆਪਾਂ ਰੋਜ਼ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਤੇ ਜਦੋਂ ਇਹ ਅਰਦਾਸ ਬਾਬਾ ਗੁਲਾਬ ਸਿੰਘ ਹੋਰਾਂ ਮੂਵੀ ਦੇ ਵਿੱਚ ਕੀਤੀ, ਬਹੁਤ ਇਮੋਸ਼ਨਲ ਹੋਏ। ਤੇ ਜਦੋਂ ਉਹ ਦੋ ਤਿੰਨ ਸੀਨ ਐਦਾਂ ਦੇ, ਜਦੋਂ ਉਹ ਕਹਿੰਦੇ ਆ ਵੀ ਅਸੀਂ ਬੱਚੇ ਦੀ ਦਾਤ ਲੈਣ ਵਾਸਤੇ ਆਏ ਸੀ, ਪਰ ਮਹਾਰਾਜ ਕਿਰਪਾ ਕਰੀ ਬੱਚਾ ਚਾਹੇ ਕੁੜੀ ਹੋਵੇ ਤੇ ਚਾਹੇ ਮੁੰਡਾ ਹੋਵੇ, ਬਸ ਸੁੱਖਾਂ ਉਹ ਚੜ੍ਹਦੀ ਕਲਾ 'ਚ ਹੋਵੇ ਤੇ ਤੰਦਰੁਸਤ ਹੋਵੇ। ਤੇ ਦੂਜੀ ਗੱਲ ਜਦੋਂ ਭੈਣ ਨੇ ਕਹੀ ਵੀ ਸਾਡੇ ਘਰ ਬੱਚਾ ਨਹੀਂ ਪੈਦਾ ਹੋ ਸਕਦਾ, ਤੇ ਬਾਈ ਗਿੱਪੀ ਗਰੇਵਾਲ ਨੇ ਉੱਥੇ ਡਾਇਲੋਗ ਬੋਲਿਆ ਵੀ ਉਹ ਵੀ ਅਨਾਥ ਬੱਚੇ ਨੇ ਜਿਨ੍ਹਾਂ ਨੂੰ ਪਾਲਣ ਵਾਲਾ ਵੀ ਕੋਈ ਚਾਹੀਦਾ। ਤੇ ਉੱਥੇ ਅੱਖਾਂ ਨਮ ਹੋ ਗਈਆਂ। ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਪਰਿਵਾਰਾਂ ਸਮੇਤ ਇਸ ਮੂਵੀ ਨੂੰ ਜ਼ਰੂਰ ਦੇਖਣ ਆਇਓ। ਤੇ ਮੈਨੂੰ ਉਮੀਦ ਆ, ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਇਹ ਮੂਵੀ ਇੱਕ ਨਵਾਂ ਮੀਲ ਪੱਥਰ ਗੱਡ ਕੇ ਜਾਊਗੀ, ਕਿਉਂਕਿ
ਬੋਲੇ ਸੋ ਨਿਹਾਲ।
ਬਹੁਤ ਚੜ੍ਹਦੀ ਕਲਾ ਵਾਲੀਆਂ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ। ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਕਿਉਂਕਿ ਜੇ ਅੱਜ ਭਗਤ ਪੂਰਨ ਸਿੰਘ ਨੂੰ ਵੇਖਣਾ ਤੇ ਬਾਈ ਗੁਰਪ੍ਰੀਤ ਸਿੰਘ ਹੋਰਾਂ ਵਿੱਚੋਂ ਵੇਖਿਆ ਜਾ ਸਕਦਾ। ਐਸੀਆਂ ਸ਼ਖਸੀਅਤਾਂ ਇਸ ਮੂਵੀ ਦੇ ਵਿੱਚ ਪਹੁੰਚੀਆਂ ਤੇ ਜਿੰਨੇ ਵੀ ਕਰੈਕਟਰ ਨੇ ਸਾਰਿਆਂ ਨੇ ਬਹੁਤ ਬਖੂਬੀ ਢੰਗ ਦੇ ਨਾਲ ਰੋਲ ਨਿਭਾਇਆ ਤੇ ਸਾਰਿਆਂ ਦਾ ਜੋ ਰੋਲ ਰਿਹਾ ਉਹ ਬਹੁਤ ਚੜ੍ਹਦੀ ਕਲਾ 'ਚ। ਤੇ ਅਰਦਾਸ ਦੀ ਮੈਂ ਗੱਲ ਕਰ ਰਿਹਾ ਸੀ ਵੀ ਚਾਰ ਅੱਖਰ ਨੇ, ਐੜਾ ਰਾਰਾ ਦੱਦਾ ਤੇ ਸੱਸਾ। ਤੇ ਸਾਨੂੰ ਇਸ ਗੱਲ ਦੀ ਸਮਝ ਵੀ ਹੋਣੀ ਚਾਹੀਦੀ ਆ ਵੀ ਐੜੇ ਦਾ ਮਤਲਬ ਅੰਤਰਜਾਮੀ, ਉਹ ਪਰਮਾਤਮਾ ਅੰਤਰਜਾਮੀ ਆ, ਉਹਦੇ ਅੱਗੇ ਕੁਝ ਨਹੀਂ ਲੁਕਿਆ। ਰਾਰੇ ਦਾ ਮਤਲਬ ਰਖਵਾਲਾ, ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੀ।
ਤੇ ਦੱਦੇ ਦਾ ਮਤਲਬ ਦਾਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੀਏ ਅਗਣਤ ਭਰੇ ਭੰਡਾਰ। ਉਹਦੇ ਵਰਗਾ ਦਾਤਾ ਕੋਈ ਨਹੀਂ ਤੇ ਉਹਦੇ ਵਰਗਾ ਸਹਾਰਾ ਕੋਈ ਨਹੀਂ। ਤੇ ਇਸ ਫਿਲਮ ਦੇ ਵਿੱਚ ਇਹੀ ਦੱਸਿਆ ਗਿਆ ਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਸਾਨੂੰ ਡੋਲਣਾ ਨਹੀਂ ਚਾਹੀਦਾ। ਸਾਡਾ ਤੇ ਇਤਿਹਾਸ ਐਸੀ ਸਾਨੂੰ ਦ੍ਰਿੜਤਾ ਕਰਵਾਉਂਦਾ ਕਿ ਗੁਰੂ ਅਰਜਨ ਦੇਵ ਜੀ ਤੱਤੀਆਂ ਤਵੀਆਂ ਤੇ ਬਹਿ ਕੇ ਵੀ ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨ ਕੇ ਗਏ, ਤੇਰਾ ਕੀਆ ਮਿੱਠਾ ਲਾਗੈ ਹਰ ਨਾਮ ਪਦਾਰਥ ਨਾਨਕ ਮਾਗੈ। ਬਹੁਤ ਬੁਲਾਰੇ ਬੋਲਣ ਵਾਲੇ ਨੇ, ਮੈਂ ਜ਼ਿਆਦਾ ਨਹੀਂ ਬੋਲਣਾ। ਤੇ ਮੈਂ ਸਾਰੀ ਟੀਮ ਨੂੰ, ਬਾਈ ਗਿੱਪੀ ਗਰੇਵਾਲ ਉਹਨਾਂ ਨੂੰ, ਬਾਈ ਗੁਰਪ੍ਰੀਤ ਸਿੰਘ ਘੁੱਗੀ ਜੀ ਤੇ ਸਾਰੀ ਇਹਨਾਂ ਦੀ ਟੀਮ, ਬਾਈ ਕਵਲਜੀਤ ਪ੍ਰਿੰਸ ਜੀ, ਸਾਡੀਆਂ ਭੈਣਾਂ ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਰੋਲ ਨਿਭਾਇਆ, ਸਾਰੀ ਟੀਮ ਨੂੰ ਲੱਖ ਲੱਖ ਵਧਾਈਆਂ। ਮਾਲਕ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਿ ਇਹ ਮੂਵੀ ਪਹਿਲੀਆਂ ਮੂਵੀਆਂ ਤੋਂ ਵੀ ਚੜ੍ਹਦੀ ਕਲਾ 'ਚ ਜਾਵੇ ਤੇ ਇੱਕ ਨਵਾਂ ਮੀਲ ਪੱਥਰ ਕੱਢ ਕੇ ਜਾਊਗੀ। ਸਾਰਿਆਂ ਨੂੰ ਫੇਰ ਬੇਨਤੀ ਆ, ਪਰਿਵਾਰਾਂ ਸਮੇਤ ਜ਼ਰੂਰ ਇਸ ਮੂਵੀ ਨੂੰ ਵੇਖਣ ਵਾਸਤੇ ਆਇਓ, ਕਿਉਂਕਿ ਇਹ ਰਿਸ਼ਤਿਆਂ ਨੂੰ ਜੋੜਨ ਦਾ ਕੰਮ ਕਰੂਗੀ ਮੂਵੀ। ਤੇ ਐਦਾਂ ਦੀਆਂ ਫਿਲਮਾਂ ਅੱਜ ਸਾਡੇ ਸਮਾਜ ਦੇ ਵਿੱਚ ਸੇਧ ਦੇਣ ਵਾਲੀਆਂ ਬਣਨੀਆਂ ਚਾਹੀਦੀਆਂ। ਮੇਰਾ ਇਹਨਾਂ ਵੀਰਾਂ ਦੀ ਚੜ੍ਹਦੀ ਕਲਾ ਦੀ ਮੈਂ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਾਰੀ ਸਾਰੀ ਸੰਗਤ ਨੂੰ ਇਹ ਜਾਣ ਕੇ ਖੁਸ਼ੀ ਹੋਊਗੀ, ਜਿੱਥੇ ਇੰਨੀਆਂ ਸ਼ਖਸੀਅਤਾਂ ਇਸ ਫਿਲਮ ਦਾ ਹਿੱਸਾ ਨੇ, ਉੱਥੇ ਸਾਡੇ ਪੰਥ ਦੇ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਜੀ, ਉਹ ਵੀ ਇਸ ਫਿਲਮ ਦਾ ਹਿੱਸਾ ਨੇ। ਇਹਦਾ ਜਿਹੜਾ ਨਾਮ ਆ ਗਰੇਵਾਲ ਸਾਹਿਬ, ਉਹ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਰੱਖਿਆ ਇਸ ਫਿਲਮ ਦਾ। ਸੋ ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਮਿਹਰ ਕਰਨ। ਜਦੋਂ ਐਡੀਆਂ ਐਡੀਆਂ ਸ਼ਖਸੀਅਤਾਂ ਤੁਹਾਡੇ ਨਾਲ ਨੇ, ਤੁਹਾਨੂੰ ਪਿਆਰ ਦੇ ਰਹੀਆਂ ਨੇ, ਤੇ ਤੁਸੀਂ ਦੇਖੋ ਵੀ ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਹੋਰ ਵੀ ਬਲ ਉਦਮ ਬਖਸ਼ਣ ਤੇ ਹਮੇਸ਼ਾ ਚੜ੍ਹਦੀ ਕਲਾ ਹੀ ਹੋਣੀ ਆ। ਇੱਦਾਂ ਦੇ ਫਿਲਮਾਂ ਸਾਡੀ ਝੋਲੀ ਪਾਉਂਦੇ ਰਹੋ। ਤੇ ਬਹੁਤ ਬਹੁਤ ਸਾਰੇ ਮੀਡੀਆ ਦਾ ਔਰ ਮੀਡੀਆ ਵਾਲੇ ਵੀਰਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ, ਤੁਸੀਂ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਹੋ, ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਇਹਨਾਂ ਨੇ ਆਪਣੀ ਮਿਹਨਤ ਨਿਭਾਈ ਆ, ਇੱਕ ਫਿਲਮ ਤੇ ਇੱਕ ਤਿੰਨ ਮਿੰਟ ਦਾ ਜਿਹੜਾ ਗੀਤ ਆ ਉਹਨੂੰ ਬਣਾਉਣ ਵਾਸਤੇ ਬਹੁਤ ਮਿਹਨਤ ਲੱਗਦੀ ਆ। ਤੇ ਮੈਂ ਮੇਰੇ ਨਾਲ ਭਾਈ ਸਾਹਿਬ ਬੈਠੇ ਸੀ, ਮੈਂ ਉਹਨਾਂ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਇਹ ਤਾਂ ਬਹੁਤ ਜ਼ਿਆਦਾ ਮਿਹਨਤ ਦਾ ਕੰਮ ਆ। ਜਿੱਥੇ ਇਹਨਾਂ ਨੇ ਮਿਹਨਤ ਕਰਕੇ ਤੁਹਾਡੇ ਅੱਗੇ ਰੱਖਤੀ ਤੇ ਹੁਣ ਅਸੀਂ ਇਹਨਾਂ ਦੀ ਮਿਹਨਤ ਨੂੰ ਭਾਗ ਲਾਉਣਾ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਜਿੱਥੇ ਜਿੰਨੇ ਮੀਡੀਆ ਕਰਮਚਾਰੀ ਵੀਰ ਆਏ ਨੇ, ਆਪਣਾ ਫਰਜ਼ ਸਮਝਦੇ ਹੋਏ ਆਪਾਂ ਲੋਕਾਂ ਤੱਕ ਇਸ ਫਿਲਮ ਦੀ ਆਵਾਜ਼ ਨੂੰ ਪਹੁੰਚਾਈਏ ਤਾਂ ਜੋ ਫਿਲਮਾਂ ਨੂੰ ਹੁੰਗਾਰਾ ਮਿਲੇ। ਜੇ ਅਰਦਾਸਾਂ ਤਾਂ ਕਬੂਲ ਪਹਿਲਾਂ ਵੀ ਦੋ ਫਿਲਮਾਂ 'ਚ ਹੋਈਆਂ ਹੀ ਨੇ, ਇਹ ਵੀ ਹੋਣੀ ਆ। ਸੋ ਜਦੋਂ ਅਗਲੀ ਵਾਰ ਹੋਰ ਫਿਲਮ ਜਿਹੜੀ ਆ, ਚੌਥੇ ਨੰਬਰ ਵਾਲੀ ਫਿਲਮ ਜਿਹੜੀ ਆ ਅਰਦਾਸ ਗਰੇਵਾਲ ਸਾਹਿਬ ਕਰਨਗੇ, ਤਾਂ ਉਹ ਕਿੱਦਾਂ ਦੀ ਹੋਊਗੀ, ਕਿਉਂਕਿ ਹਰ ਵਾਰੀ ਇਹਨਾਂ ਨੂੰ ਬਹੁਤ ਵੱਡਾ ਤੁਸੀਂ ਚੈਲੰਜ ਦਿੰਦੇ ਹੋ ਤੇ ਉਹ ਚੈਲੰਜ ਨੂੰ ਇਹ ਪਾਰ ਕਰ ਜਾਂਦੇ ਆ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਮੀਡੀਆ ਕਰਮਚਾਰੀ ਵੀਰਾਂ ਦੇ ਚਰਨਾਂ 'ਚ, ਕੋਈ ਆਪਦਾ ਪੇਜ ਚਲਾਉਂਦਾ, ਕੋਈ ਇੰਸਟਾਗ੍ਰਾਮ ਚਲਾਉਂਦਾ, ਜਿੰਨੇ ਵੀ ਆਪਾਂ ਸਾਰੇ ਆਏ ਆ, ਵੱਧ ਚੜ੍ਹ ਕੇ ਫਿਲਮ ਦੀ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।